ਆਪਣੀ ਗਲਤੀ ਦੇ ਨਾਲ ਦੋਸਤੋ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਮੈਂ ਕੋਈ ਬਾਹਲਾ ਵੱਡਾ ਵਿਦਵਾਨ ਤਾਂ ਨਹੀਂ, ਇੱਕ ਨੋਰਮਲ ਜਿਹਾ ਇਨਸਾਨ ਹੀ ਹਾਂ। ਦੋਸਤੋ, ਜਿਹੜੀਆਂ ਤੁਸੀਂ ਸੜਕ ਦੇ ਉੱਪਰ ਗਾਵਾਂ ਢੱਠੇ ਦੇਖ ਰਹੇ ਹੋ, ਇਹ ਆਪਣੇ ਹੀ ਛੱਡੇ ਹੋਏ ਆ, ਤਾਂ ਕਰਕੇ ਮੈਂ ਆਪਣੇ ਆਪ ਨੂੰ ਵੀ ਵਿੱਚ ਗਿਣਦਾ, ਕਿਉਂਕਿ ਇਹ ਅਸਮਾਨੋਂ ਤਾਂ ਆਏ ਨਹੀਂ। ਜਦੋਂ ਗਾਵਾਂ ਦੁੱਧ ਦੇਣੋਂ ਹਟ ਜਾਂਦੀਆਂ ਤੇ ਆਪਾਂ ਉਹਨਾਂ ਦਾ ਰੱਸਾ ਲਾਹ ਦਿੰਦੇ ਹਾਂ। ਆ ਤੁਸੀਂ ਵੀਡੀਓ ਦੇ ਵਿੱਚ ਦੋਸਤੋ ਵੇਖੋਗੇ ਕਿ ਆਪਣੀ ਗਲਤੀ ਦੇ ਨਾਲ ਆਪਣੀਆਂ ਛੱਡੀਆਂ ਹੋਈਆਂ ਗਾਵਾਂ ਦੇ ਨਾਲ ਦੋ ਪਰਿਵਾਰਾਂ ਦੀ ਜ਼ਿੰਦਗੀ ਜਿਹੜੀ ਖਤਮ ਹੋ ਜਾਣੀ ਸੀ, ਦੋ ਪਰਿਵਾਰ ਜਿਹੜੇ ਖਤਮ ਹੋ ਜਾਣੇ ਸੀਗੇ। ਹਜੇ ਇਹ ਦੋ ਗੱਡੀਆਂ ਲੰਘੀਆਂ ਹੀ ਆ, ਇੱਕ ਗੱਡੀ ਹੋਰ ਜਿਹੜੀ ਬਹੁਤ ਤੇਜ਼ ਲੰਘੀ, ਤੁਸੀਂ ਦੇਖ ਸਕਦੇ ਆ। ਸੋ ਬੇਨਤੀ ਆ ਦੋਸਤੋ, ਆਪਾਂ ਇੰਨੇ ਲਾਲਚੀ ਨਾ ਹੋਈਏ ਕਿ ਜਦੋਂ ਦੁੱਧ ਦੇਣੋਂ ਪਸ਼ੂ ਹਟ ਜਾਂਦਾ ਤੇ ਆਪਾਂ ਉਹਨਾਂ ਨੂੰ ਛੱਡ ਦਿੰਦੇ ਹਾਂ। ਛੱਡਣ ਦੀ ਬਜਾਏ ਜੇ ਆਪਾਂ ਨੂੰ ਮਾਲਕ ਨੇ ਇੰਨੇ ਜੋਗਾ ਨਹੀਂ ਕੀਤਾ, ਆਪਾਂ ਇੰਨੇ ਹੀ ਪਾਪੀ ਹੋ ਚੁੱਕੇ, ਇੰਨੇ ਹੀ ਲਾਲਚੀ ਹੋ ਚੁੱਕੇ ਹਾਂ, ਤਾਂ ਆਪਾਂ ਇਹਨਾਂ ਨੂੰ ਗਊਸ਼ਾਲਾ ਜਾ ਕੇ ਛੱਡ ਕੇ ਆ ਸਕਦੇ ਹਾਂ। ਸਿਰਫ ਉੱਥੇ ਕੀ ਲੱਗਦਾ, ਬੋਰੀ ਇੱਕ ਚੋਕਰ ਦੀ ਜਾਂ ਦਾਣੇ ਦੀ ਦੋਸਤੋ, ਜਾਂ ਕੁਝ ਕੁ ਮਾਇਆ ਦੀ ਸੇਵਾ। ਵੈਸੇ ਵੀ ਆਪਾਂ ਜਦੋਂ ਦੁੱਧ ਲੈਣਾ ਹੁੰਦਾ ਤਾਂ ਦੋ ਹਜ਼ਾਰ ਦੀ ਫੀਡ ਦੀ ਬੋਰੀ, ਚਾਰ ਵਗੈਰਾ ਪਾਉਂਦੇ ਹੀ ਹਾਂ। ਸੋ ਇੰਨੇ ਵੀ ਲਾਲਚੀ ਨਾ ਹੋਈਏ, ਇੰਨੇ ਵੀ ਪਾਪੀ ਨਾ ਬਣੀਏ ਕਿ ਅੱਗੇ ਜਾ ਕੇ ਆਪਾਂ ਨੂੰ ਅਤੇ ਆਪਣੇ ਬੱਚਿਆਂ ਨੂੰ ਔਖਾ ਹੋਵੇ। ਸੋ ਇਹ ਆਪਣਾ ਫਰਜ਼ ਸੀਗਾ, ਫਰਜ਼ ਸਮਝ ਕੇ ਅਸੀਂ ਤਾਂ ਇਹਨਾਂ ਨੂੰ ਸਾਈਡ 'ਤੇ ਕਰ ਦਿੱਤਾ। ਬਾਕੀ ਤੁਸੀਂ ਆਪਣਾ ਫਰਜ਼ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ ਅਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ ਕਿ ਮੇਰੇ ਤੋਂ ਕੋਈ ਗਲਤੀ ਤਾਂ ਨਹੀਂ ਹੋਈ ਇਹ ਵੀਡੀਓ ਬਣਾ ਕੇ, ਅਤੇ ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।